ਪ੍ਰਧਾਨ ਮੰਤਰੀ ਟਰੰਪ ਨੂੰ ਮਿਲਣ ਵਾਸਤੇ ਜਾਂਦੇ ਆ, ਹਜੇ ਮੁਲਾਕਾਤ ਦਾ ਦੌਰ ਚੱਲ ਰਿਹਾ ਹੁੰਦਾ ਤੇ ਇੱਕ ਜਹਾਜ਼ ਉਧਰੋਂ ਹੋਰ ਚੜ੍ਹਿਆ ਆਉਂਦਾ ਗਾ ਦੁਬਾਰਾ ਫਿਰ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ।
ਕਿ ਇਹ ਗਿਫਟ ਹੈ ਅਮਰੀਕਾ ਦੇ ਵੱਲੋਂ, ਪ੍ਰਧਾਨ ਮੰਤਰੀ ਸਾਹਿਬ ਗਏ ਸੀਗੇ। 119 ਬੰਦੇ ਤਾਂ ਇਹ 'ਚ ਨੇ, ਇੱਕ ਪਰਸੋਂ ਨੂੰ ਇੱਕ ਹੋਰ ਆ ਰਿਹਾ ਨਾਲ ਨਾਲ, ਦੋ ਆ ਰਹੇ ਨੇ। ਜਿਸ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਸਾਹਿਬ ਸਾਡੇ ਗਏ ਹੋਏ ਸੀਗੇ ਤੇ ਇਹਨਾਂ ਨੂੰ ਜ਼ਰੂਰ ਗੱਲ ਕਰਨੀ ਚਾਹੀਦੀ ਸੀਗੀ, ਜਿਹੜੀ ਕਿ ਨਹੀਂ ਕੀਤੀ।
ਤੇ ਇੱਧਰ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਜੀ ਮੈਂ ਐਤਕੀ ਆਪ ਰਿਸੀਵ ਕਰਨ ਜਾਵਾਂਗਾ।
ਭਗਵੰਤ ਸਿੰਘ ਮਾਨ ਗੱਲ ਕਰਕੇ ਗਏ ਨੇ ਪ੍ਰੈਸ ਕਾਨਫਰੰਸ 'ਚ, ਕਹਿੰਦੇ ਕਿ ਅਸੀਂ ਪੁੱਛਿਆ ਉਹਨਾਂ ਨੂੰ ਵੀ ਇਹ ਦੂਸਰਾ ਵੀ ਜਹਾਜ਼ ਤੁਸੀਂ ਅੰਮ੍ਰਿਤਸਰ ਕਿਉਂ ਉਤਾਰ ਰਹੇ ਹੋ?
ਹੂੰ
ਕਹਿੰਦੇ ਸਾਨੂੰ ਕਿਹਾ ਗਿਆ ਕਿ 119 ਚੋਂ 67 ਪੰਜਾਬੀ ਨੇ, ਤਾਂ ਕਰਕੇ ਕਿ ਜ਼ਿਆਦਾ ਪੰਜਾਬੀ ਨੇ, ਤਾਂ ਕਰਕੇ ਅਸੀਂ ਇੱਥੇ ਉਤਾਰ ਰਹੇ ਹਾਂ। ਬੇਸਿਕਲੀ ਤਾਂ 18,000 ਦੀ ਲਿਸਟ ਸਾਂਝੀ ਕਰੀ ਹੋਈ ਆ ਆਲਰੇਡੀ।
ਹੂੰ
ਇਹ ਤਾਂ ਸ਼ੁਰੂਆਤ ਹੈ, ਪਤਾ ਨਹੀਂ ਕਿੰਨੇ ਕੁ ਆਉਣਗੇ। ਜੇ ਉਹ 12,000 ਕਿਲੋਮੀਟਰ ਚੱਲ ਕੇ ਆ ਰਿਹਾ ਤਾਂ ਉਹ 250 ਕਿਲੋਮੀਟਰ ਹੋਰ ਚੱਲ ਕੇ ਅੰਬਾਲੇ ਨਹੀਂ ਉਤਾਰਿਆ ਜਾ ਸਕਦਾ।
ਬਿਲਕੁਲ।
ਗੱਲ ਇਹ ਹੈ ਕਿ ਜਾਣ ਕੇ ਤਾਰਨਾ ਨਹੀਂ ਚਾਹੁੰਦੀ ਸਰਕਾਰ। ਸਾਰੀ ਬਦਨਾਮੀ ਪੰਜਾਬ ਦੇ ਹਿੱਸੇ ਮੜਨਾ ਜਾਂਦਾ ਵੀ ਇਹ ਤਾਂ ਪੰਜਾਬੀਓ ਜਾ ਰਹੇ ਸੀ ਜੀ, ਸਾਡਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਇਸੇ ਕਰਕੇ ਬਾਰ-ਬਾਰ ਉੱਥੇ ਉਤਰਿਆ। ਸਮਾਨ ਢੋਣ ਵਾਲਾ ਜਹਾਜ਼ ਹੈ ਤੇ ਉਹਦੇ 'ਚ ਬੰਦੇ, ਜਿਵੇਂ ਪਹਿਲਾਂ ਅਸੀਂ ਦੇਖਿਆ ਕਿ ਹੱਥ ਕੜੀਆਂ ਪੈਰ ਬੰਨੇ ਹੋਏ ਜਿਹੜੇ ਮੁੰਡੇ ਆਏ ਉੱਥੋਂ, ਉਹ ਇਹ ਵੀ ਦੱਸ ਰਹੇ ਸੀ ਕਿ ਸਾਨੂੰ ਵਾਸ਼ਰੂਮ ਜਾਣ ਵਾਸਤੇ ਵੀ ਸਾਡੀਆਂ ਹੱਥਕੜੀਆਂ ਖੋਲ੍ਹੀਆਂ ਨਹੀਂ ਗਈਆਂ।
ਹੂੰ
ਯਾਰ ਨੂੰ ਇਹ ਨਹੀਂ ਕਹਿ ਸਕੇ ਕਿ ਬਈ ਐਦਾਂ ਨਾ ਕਰ, ਜੇ ਭੇਜਣਾ ਇਹਨਾਂ ਨੂੰ ਸਿਵਿਲੀਅਨ ਏਅਰਕ੍ਰਾਫਟ 'ਚ ਭੇਜ, ਫਿਰ ਉਹ ਦਿੱਲੀ ਤਾਰ ਦਾਂਗੇ।
ਹੂੰ ਮੁੱਖ ਮੰਤਰੀ ਕਹਿੰਦੇ ਜੀ ਮੈਂ ਐਤਕੀ ਆਪ ਰਿਸੀਵ ਕਰਨ ਜਾਵਾਂਗਾ।
ਕੋਲੰਬੀਆ ਦੇ ਵਿੱਚ ਜਦੋਂ ਇਹ ਇਮੀਗ੍ਰੈਂਟਸ ਵਾਪਸ ਆਏ ਸੀ ਤਾਂ ਉੱਥੇ ਉਹਦੇ ਪ੍ਰੈਜ਼ੀਡੈਂਟ ਨੇ ਰਿਸੀਵ ਕੀਤਾ ਸੀ ਤੇ ਵਾਹ-ਵਾਹ ਬੜੀ ਹੋਈ ਸੀਗੀ।
ਹੂੰ
ਤੇ ਹੋ ਸਕਦਾ ਕਿ ਮਾਨ ਸਾਹਿਬ ਨੂੰ ਉਹ ਗੱਲ ਵੀ ਚੰਗੀ ਲੱਗੀ ਹੋਏ ਕਿ ਜੇ ਮੈਂ ਵੀ ਇੱਥੇ ਰਿਸੀਵ ਕਰਾਂ ਤਾਂ ਥੋੜ੍ਹੀ ਜਿਹੀ ਆਪਣੀ ਵੀ ਵਾਹ-ਵਾਹ ਹੋ ਜੂਗੀ।
ਦੇਸ਼ ਦੇ ਪ੍ਰਧਾਨ ਮੰਤਰੀ ਡੋਨਲਡ ਟਰੰਪ ਦੇ ਨਾਲ ਮੁਲਾਕਾਤ ਕਰ ਰਹੇ ਨੇ। ਹਾਲਾਂਕਿ ਉਹਨਾਂ ਦੀ ਮੁਲਾਕਾਤ ਤੋਂ ਪਹਿਲਾਂ ਹੀ ਇੱਕ ਜਹਾਜ਼ ਟਰੰਪ ਦੇ ਵੱਲੋਂ ਭਾਰਤ ਭੇਜ ਦਿੱਤਾ ਜਾਂਦਾ, ਤਾਂ ਹੁਣ ਮੁਲਾਕਾਤ ਦੇ ਦੌਰਾਨ ਇੱਕ ਹੋਰ ਜਹਾਜ਼ ਭਾਰਤ ਭੇਜਿਆ ਜਾ ਰਿਹਾ। ਪੰਜਾਬ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਉਤਰੇਗਾ ਅਤੇ ਉਸ ਦਾ ਸਵਾਗਤ ਕਰਨ ਦੇ ਲਈ ਖੁਦ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਾ ਰਹੇ ਨੇ। ਉਸ ਜਹਾਜ਼ ਦੇ ਅੰਦਰ ਜੋ ਭਾਰਤੀ ਆ ਰਹੇ ਨੇ ਤੇ ਦੱਸਿਆ ਜਾ ਰਿਹਾ ਕਿ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਉਸ ਜਹਾਜ਼ 'ਚ ਸ਼ਾਮਲ ਨੇ। ਬੜੀ ਹੈਰਾਨੀ ਹੁੰਦੀ ਹੈ ਕਿ ਜਦੋਂ ਸਾਡੇ ਮੁਲਕ ਦਾ ਪ੍ਰਧਾਨ ਮੰਤਰੀ ਉਸ ਮੁਲਕ ਦੇ ਪ੍ਰਧਾਨ ਮੰਤਰੀ ਦੇ ਨਾਲ ਗੱਲਬਾਤ ਕਰ ਰਿਹਾ, ਉੱਥੇ ਪ੍ਰੈਸ ਕਾਨਫਰੰਸ ਵੀ ਹੁੰਦੀ ਆ ਜਿਸ ਦੇ ਵਿੱਚ ਸਵਾਲ ਵੀ ਪੱਤਰਕਾਰਾਂ ਦੇ ਵੱਲੋਂ ਕੀਤੇ ਜਾਂਦੇ ਆ, ਪਰ ਉਹਨਾਂ ਸਵਾਲਾਂ ਦੇ ਪ੍ਰਧਾਨ ਮੰਤਰੀ ਨੇ ਜੋ ਜਵਾਬ ਦੇਣੇ ਸੀਗੇ ਉਹਨਾਂ ਜਵਾਬਾਂ ਤੋਂ ਕਿਤੇ ਨਾ ਕਿਤੇ ਕੰਨੀ ਕਤਰਾਉਂਦੇ ਹੋਏ ਨਜ਼ਰ ਆਏ। ਉਸ ਦੇ ਉੱਤੇ ਵੀ ਗੱਲਬਾਤ ਕਰਾਂਗੇ ਤੇ ਜੋ ਕੱਲ੍ਹ ਨੂੰ ਜਹਾਜ਼ ਉਤਰਨ ਜਾ ਰਿਹਾ, ਇੱਕ ਨਵੀਂ ਚਰਚਾ ਫਿਰ ਛਿੜ ਚੁੱਕੀ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਕਹਿ ਰਹੇ ਨੇ ਕਿ ਮੈਂ ਖੁਦ ਏਅਰਪੋਰਟ ਦੇ ਉੱਤੇ ਜਾਵਾਂਗਾ ਤੇ ਆਪਣੇ ਲੋਕਾਂ ਨੂੰ ਮੈਂ ਖੁਦ ਲੈ ਕੇ ਆਵਾਂਗਾ, ਰਿਸੀਵ ਕਰਾਂਗਾ। ਗੱਲਬਾਤ ਕਰਦੇ ਹਾਂ, ਮੇਰੇ ਨਾਲ ਮੇਰੇ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ ਮੌਜੂਦ ਨੇ। ਰਾਓ ਜੀ, ਇਹ ਕੀ ਚੱਲ ਰਿਹਾ ਹੈਗਾ? ਇੱਕ ਜਹਾਜ਼ ਉਤਰਦਾ, ਫਿਰ ਪ੍ਰਧਾਨ ਮੰਤਰੀ ਟਰੰਪ ਨੂੰ ਮਿਲਣ ਵਾਸਤੇ ਜਾਂਦੇ ਆ, ਹਜੇ ਮੁਲਾਕਾਤ ਦਾ ਦੌਰ ਚੱਲ ਰਿਹਾ ਹੁੰਦਾ ਤੇ ਇੱਕ ਜਹਾਜ਼ ਉਧਰੋਂ ਹੋਰ ਚੜ੍ਹਿਆ ਆਉਂਦਾ ਗਾ ਦੁਬਾਰਾ ਫਿਰ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ, ਤੇ ਇੱਧਰ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਜੀ ਮੈਂ ਐਤਕੀ ਆਪ ਰਿਸੀਵ ਕਰਨ ਜਾਵਾਂਗਾ। ਇਹ ਚੱਲ ਕੀ ਰਿਹਾ ਜੀ?
ਦੇਖੋ, ਜਿਹੜਾ ਜਹਾਜ਼ ਚੱਲਿਆ ਦੂਸਰਾ ਰਾਜਦੀਪ, ਤੇ ਇੱਕ 5 ਫਰਵਰੀ ਨੂੰ ਆਇਆ ਸੀ 104 ਬੰਦੇ ਲੈ ਕੇ, ਇੱਕ 10 ਦਿਨਾਂ ਬਾਅਦ ਹੁਣ 15 ਫਰਵਰੀ ਨੂੰ ਲੈਂਡ ਕਰ ਰਿਹਾ, ਸੇਮ ਜਗ੍ਹਾ ਲੈਂਡ ਕਰ ਰਿਹਾ।
ਹੂੰ ਜੀ,
ਤੇ ਇੱਕ ਹੋਰ ਤਸਵੀਰ ਇੱਕ ਹੋਰ ਵੀ ਹੈ ਕਿ ਸਾਡੇ ਪ੍ਰਧਾਨ ਮੰਤਰੀ ਗਏ ਸੀ ਅਮਰੀਕਾ, ਉਹ ਵੀ ਵਾਪਸ ਆ ਰਹੇ ਨੇ, ਉਹ ਵੀ ਰਸਤੇ 'ਚ ਨੇ। ਇਹ ਦੋਨੋਂ ਜਹਾਜ਼ ਮਤਲਬ ਇੰਡੀਆ ਦੇ ਵੱਲ ਨੂੰ ਹੀ ਆ ਰਹੇ ਨੇ।
ਮਤਲਬ ਇਕੱਠੇ ਹੀ ਆ।
ਤੇ ਇਹ ਜੇ ਬਣਾ ਕੇ ਦੇਖੀਏ ਤਸਵੀਰ ਕਿ ਕਿਸ ਤਰੀਕੇ ਦੀ ਤਸਵੀਰ ਹੈ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉੱਥੇ ਗਏ ਤੇ ਨਾਲ ਉਹਨਾਂ ਨੇ ਸਾਡੇ ਬੰਦਿਆਂ ਦਾ ਜਹਾਜ਼ ਭਰ ਕੇ, ਉਹ ਵੀ ਮਿਲਟਰੀ ਵਾਲਾ ਆਪਣਾ ਏਅਰ ਫੋਰਸ ਵਾਲਾ, ਜਿਹ 'ਚ ਸਮਾਨ ਢੋਇਆ ਜਾਂਦਾ, ਠੀਕ ਹੈ, ਉਹ ਨਾਲ ਨਾਲ ਆ ਰਿਹਾ।
ਹੂੰ ਹੂੰ
ਤੇ ਹੁਣ ਬਹੁਤ ਸਾਰੇ ਲੋਕ ਇਹ ਕਹਿਣਗੇ ਕਿ ਇਹ ਗਿਫਟ ਹੈ ਅਮਰੀਕਾ ਦੇ ਵੱਲੋਂ ਵੀ ਪ੍ਰਧਾਨ ਮੰਤਰੀ ਸਾਹਿਬ ਗਏ ਸੀਗੇ।
ਹੂੰ ਜਾਂ ਇਹ ਵੀ ਹੋ ਸਕਦਾ ਰਾਹੁਲ ਜੀ, ਜਿਵੇਂ ਪ੍ਰਧਾਨ ਮੰਤਰੀ ਨੇ ਜਦੋਂ ਯੂਕਰੇਨ ਦੀ ਜੰਗ ਚੱਲ ਰਹੀ ਸੀ ਤਾਂ ਉਦੋਂ ਉਹਨਾਂ ਨੇ ਕਿਹਾ ਸੀ ਕਿ ਮੈਂ 2 ਘੰਟਿਆਂ ਲਈ ਜੰਗ ਰੁਕਵਾ ਕੇ ਭਾਰਤੀਆਂ ਨੂੰ ਇੱਧਰ ਬੁਲਾ ਲਿਆ। ਹੋ ਸਕਦਾ ਹੁਣ ਵੀ ਬਹੁਤ ਸਾਰੇ ਲੋਕ ਇਸ ਤਰ੍ਹਾਂ ਵੀ ਸੋਚਣਗੇ ਕਿ ਹੁਣ ਪ੍ਰਧਾਨ ਮੰਤਰੀ ਗਏ ਸੀਗੇ ਤੇ ਉਹ ਕਹਿੰਦੇ ਕਿ ਜਿਹੜੇ ਭਾਈ ਇਲੀਗਲ ਆਏ ਆ ਉਹ ਅਸੀਂ ਨਾਲ ਲੈ ਜਾਂਦੇ ਆ ਮੈਂ ਆਪਦੇ।
ਦੇਖੋ, ਪਤਾ ਕੀ ਰਾਜਦੀਪ, ਇਹ ਤਾਂ ਇੱਕ ਗੱਲ ਕਲੀਅਰ ਹੈ। ਦੇਖੋ, ਜਿਹੜਾ ਬੰਦਾ ਇਲੀਗਲੀ ਕਿਤੇ ਵੀ ਕਿਸੇ ਵੀ ਕੰਟਰੀ 'ਚ ਜਾਂਦਾ ਹੈ ਤਾਂ ਉਹ ਮੰਨਿਆ ਤਾਂ ਉਹ ਦੋਸ਼ੀ ਜਾਊਗਾ, ਠੀਕ ਹੈ ਜੀ।
ਹੂੰ
ਹੁਣ ਇੰਡੀਆ ਦੇ ਵਿੱਚ ਵੀ ਬਹੁਤ ਸਾਰੇ ਅਸੀਂ ਕਹਿੰਦੇ ਹਾਂ ਕਿ ਰੋਹਿੰਗਿਆ ਮੁਸਲਮਾਨ ਆ ਗਏ, ਇੰਡੀਆ ਨੇ ਵੀ ਬਾਰਡਰ ਸੀਲ ਕੀਤੇ, ਪਰ ਫਿਰ ਜਦੋਂ ਬੰਗਲਾਦੇਸ਼ ਦੀ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਆ ਜਾਂਦੀ ਹੈ ਮਿਲਟਰੀ ਵਾਲਾ ਜਹਾਜ਼ ਲੈ ਕੇ ਉੱਥੋਂ ਭੱਜ ਕੇ, ਉਹਦੇ ਲਈ ਸਾਡਾ ਦੇਸ਼ ਕੁਝ ਹੋਰ ਤਰੀਕੇ ਦੇ ਨਾਲ, ਮਤਲਬ ਜੇ ਉਹ VIP ਹੈ ਤਾਂ ਉਹਦੇ ਲਈ ਕੁਝ ਹੋਰ ਸਾਡੇ ਕ੍ਰਾਈਟੀਰੀਆ ਹੋ ਜਾਂਦੇ ਨੇ, ਉਹਨੂੰ ਅਸੀਂ ਕਿਸ ਤਰੀਕੇ ਨਾਲ ਰੱਖੀ ਬੈਠੇ ਆ ਨਾ, ਕਿਸ ਤਰੀਕੇ ਦੇ ਨਾਲ ਉਹਦਾ ਜਹਾਜ਼ ਉਤਾਰਿਆ, ਉਹਨੂੰ ਸੇਫਟੀ ਦਿੱਤੀ।
ਹੂੰ ਹੂੰ ਹੂੰ
ਇਹ ਇੱਕ ਨਾਰਮਲ ਤੇ ਇੱਕ VIP ਦੇ ਵਿੱਚ ਜਿਹੜਾ ਫਰਕ ਹੈ ਉਹ ਰਹਿੰਦਾ ਹੀ ਰਹਿੰਦਾ ਆ। ਖੈਰ ਚਲੋ ਉਹ ਨਹੀਂ, ਹੁਣ ਜਿਹੜੀ ਇਹ ਗੱਲ ਕਰਦੇ ਆ ਕਿ 119 ਬੰਦੇ ਆ ਰਹੇ ਨੇ ਜੀ ਇਹਦੇ ਵਿੱਚ, ਫੇਰ
ਹੂੰ
119 ਦੇ ਵਿੱਚ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ 67 ਉਹ 'ਚ ਪੰਜਾਬੀ ਨੇ, ਬਾਕੀ ਆਸੇ-ਪਾਸੇ ਦੇ ਹੋਣਗੇ, ਕਿਸੇ ਹੋਰ ਸਟੇਟਾਂ ਦੇ ਹੋਣਗੇ।
ਹੂੰ
ਉਸੇ ਤਰੀਕੇ ਦੇ ਨਾਲ ਜਿਹੜਾ ਜਹਾਜ਼ ਹੈ ਇਹਨਾਂ ਦਾ ਗਲੋਬਸਟਰ C-17, ਉਵੇਂ ਹੀ ਫੇਰ ਆ ਰਿਹਾ ਭਰ ਕੇ, ਦੂਸਰਾ ਗੇੜਾ ਲਾ ਰਿਹਾ। ਸਮਾਨ ਢੋਣ ਵਾਲਾ ਜਹਾਜ਼ ਹੈ ਤੇ ਉਹਦੇ 'ਚ ਬੰਦੇ, ਜਿਵੇਂ ਪਹਿਲਾਂ ਅਸੀਂ ਦੇਖਿਆ ਕਿ ਹੱਥ ਕੜੀਆਂ, ਪੈਰ ਬੰਨੇ ਹੋਏ ਜਿਹੜੇ ਮੁੰਡੇ ਆਏ ਉੱਥੋਂ, ਉਹ ਇਹ ਵੀ ਦੱਸ ਰਹੇ ਸੀ ਕਿ ਸਾਨੂੰ ਵਾਸ਼ਰੂਮ ਜਾਣ ਵਾਸਤੇ ਵੀ ਸਾਡੀਆਂ ਹੱਥ ਕੜੀਆਂ ਖੋਲ੍ਹੀਆਂ ਨਹੀਂ ਗਈਆਂ, ਅਸੀਂ ਖਾਣਾ ਵੀ ਮਾੜਾ ਖਾਣਾ ਖੂਣਾ ਤਾਂ ਕਹਿੰਦੇ ਮਿਲਿਆ ਹੀ ਨਹੀਂ।
ਹੂੰ ਜੀ। ਹੂੰ
45-48 ਘੰਟੇ ਦਾ ਉਹ ਸਫ਼ਰ ਉਹਨਾਂ ਨੇ ਉਹ ਕੱਢਿਆ ਸੀ ਉਸ ਤਰੀਕੇ ਦੇ ਨਾਲ। ਆਪਾਂ ਮੰਨਦੇ ਹਾਂ ਕਿ ਠੀਕ ਹੈ, ਗੈਰ ਕਾਨੂੰਨੀ ਤਰੀਕੇ ਦੇ ਨਾਲ ਸਾਡੇ ਬੰਦੇ ਗਏ ਸੀ, ਪਰ ਪ੍ਰਧਾਨ ਮੰਤਰੀ ਸਾਹਿਬ ਸਾਡੇ ਇਹ ਤਾਂ ਕਹਿ ਸਕਦੇ ਸੀਗੇ ਕਿ ਜੀ ਦੇਖੋ ਠੀਕ ਹੈ, ਸਾਡੇ ਬੰਦੇ ਆਏ, ਸਾਡੇ ਬੰਦਿਆਂ ਦੀ ਗਲਤੀ ਆ, ਪਰ ਅਸੀਂ ਇੰਨੀ ਕੁ ਤਾਂ ਇੱਜ਼ਤ ਆਪਣੀ ਰੱਖਦੇ ਹਾਂ, ਕਿਉਂਕਿ ਇਹ ਹੁਣ ਸਾਰੀ ਇੰਟਰਨੈਸ਼ਨਲੀ ਖਬਰ ਜਾ ਰਹੀ ਹੈ ਨਾ, ਅਸੀਂ ਇੰਨਾ ਕੁ ਤਾਂ ਆਪਣਾ ਮਾਣ ਰੱਖ ਸਕਦੇ ਸੀ ਕਿ ਅਸੀਂ ਕਹਿ ਸਕਦੇ ਸੀ ਕਿ ਆਪ ਤੁਹਾਡਾ ਜਹਾਜ਼ ਕੋਈ ਗੱਲ ਨਹੀਂ, ਤੁਸੀਂ ਆਪਣਾ ਖੜਾ ਰੱਖੋ, ਸਾਨੂੰ ਦੱਸ ਦਿਓ ਕਿੰਨੇ ਬੰਦੇ ਨੇ।
ਜੀ। ਹੂੰ
ਬੇਸਿਕਲੀ ਤਾਂ 18,000 ਦੀ ਲਿਸਟ ਸਾਂਝੀ ਕਰੀ ਹੋਈ ਆ ਆਲਰੇਡੀ।
ਹੂੰ
ਇਹ ਤਾਂ ਸ਼ੁਰੂਆਤ ਹੈ, ਪਤਾ ਨਹੀਂ ਕਿੰਨੇ ਕੁ ਆਉਣਗੇ। ਆਪਣੀ ਸਰਕਾਰ ਜਾਂ ਹੁਣ ਪ੍ਰਧਾਨ ਮੰਤਰੀ ਉੱਥੇ ਗਏ ਹੋਏ ਸੀ, ਉਹ ਕਹਿ ਸਕਦੇ ਸੀਗੇ ਟਰੰਪ ਨੂੰ ਕਿ ਵੀ ਐਦਾਂ ਨਾ ਕਰ, ਠੀਕ ਹੈ। ਜਦੋਂ ਜੇ ਕੋਲੰਬੀਆ ਵਰਗਾ ਦੇਸ਼ ਅਮਰੀਕਾ ਨੂੰ ਕਹਿ ਸਕਦਾ ਤੇ ਫਿਰ ਅਸੀਂ ਤਾਂ ਬਹੁਤ ਨੇੜੇ ਆ, ਜਿਹਦਾ ਅਸੀਂ ਦਾਅਵਾ ਕਰਦੇ ਆ ਕਿ ਟਰੰਪ ਤਾਂ ਸਾਡਾ ਯਾਰ ਹੈ, ਤੇ ਫਿਰ ਅਸੀਂ ਯਾਰ ਨੂੰ ਇਹ ਨਹੀਂ ਕਹਿ ਸਕੇ ਕਿ ਬਈ ਐਦਾਂ ਨਾ ਕਰ, ਜੇ ਭੇਜਣਾ ਇਹਨਾਂ ਨੂੰ ਸਿਵਿਲੀਅਨ ਏਅਰਕ੍ਰਾਫਟ 'ਚ ਭੇਜ, ਫਿਰ ਉਹ ਦਿੱਲੀ ਤਾਰ ਦਾਂਗੇ ਅਸੀਂ।
ਹੂੰ ਹੂੰ ਬਿਲਕੁਲ।
ਪਰ ਕਿਉਂਕਿ ਅਸੀਂ ਉਹ ਚੀਜ਼ਾਂ, ਉਹੀ ਗੱਲ ਹੋ ਜਾਂਦੀ ਹੈ ਨਾ, ਹੁਣ ਅੱਜ ਮੁੱਖ ਮੰਤਰੀ ਵੀ ਪ੍ਰੈਸ ਕਾਨਫਰੰਸ ਕਰਕੇ ਗਏ ਭਗਵੰਤ ਸਿੰਘ ਮਾਨ, ਉਹਨਾਂ ਨੇ ਵੀ ਉਹੀ ਗੱਲ ਕਹੀ ਹੈ ਕਿ ਬਦਨਾਮ ਕਰਨ ਦੀ ਲਗਾਤਾਰ ਕੋਸ਼ਿਸ਼ ਪੰਜਾਬ ਨੂੰ ਇਹ ਹੋ ਰਹੀ ਹੈ ਕਿ ਜਿਹੜਾ ਬਾਰ-ਬਾਰ ਪੰਜਾਬ ਦੇ ਵਿੱਚ ਹੁਣ ਜੇ ਸਿਵਿਲੀਅਨ ਆ, ਸਮਝੋ ਸਿਵਿਲੀਅਨ ਏਅਰਕ੍ਰਾਫਟ ਉੱਥੋਂ ਜਿਹੜੇ ਆਉਂਦੇ ਨੇ, ਉਹ ਸਾਰੀ ਲੈਂਡਿੰਗ ਹੁੰਦੀ ਆ ਦਿੱਲੀ।
ਹੂੰ ਹੂੰ
ਜਦੋਂ ਅਸੀਂ ਮੰਗਦੇ ਆ ਕਿ ਇੰਟਰਨੈਸ਼ਨਲ ਫਲਾਈਟਾਂ ਸਾਡੇ ਅੰਮ੍ਰਿਤਸਰ ਤੇ ਮੋਹਾਲੀ ਸ਼ੁਰੂ ਕਰ ਦਿਓ, ਉਦੋਂ ਤਾਂ ਸਾਨੂੰ ਮਿਲਦੀਆਂ ਨਹੀਂ। ਜਦੋਂ ਇਸ ਤਰੀਕੇ ਦੀ ਕੋਈ ਇੰਟਰਨੈਸ਼ਨਲ ਫਲਾਈਟ ਆਉਂਦੀ ਆ, ਉਦੋਂ ਫਿਰ ਤੁਹਾਨੂੰ ਅੰਮ੍ਰਿਤਸਰ ਸਾਹਿਬ ਦਾ ਮਿਲਟਰੀ ਵਾਲਾ ਬੇਸ ਦਿਖ ਜਾਂਦਾ, ਏਅਰ ਫੋਰਸ ਵਾਲਾ, ਕਿ ਇੱਥੇ ਤਾਰ ਲਓ।
ਚੇਤਾ ਆ ਜਾਂਦਾ। ਹੂੰ ਹੂੰ
ਜਦੋਂ ਕਿ 12,000 ਕਿਲੋਮੀਟਰ ਦਾ ਸਫ਼ਰ ਇਹ ਤੈਅ ਕਰਕੇ ਆ ਰਿਹਾ ਜਹਾਜ਼।
ਜੀ।
ਅੰਮ੍ਰਿਤਸਰ ਤੋਂ ਅੰਬਾਲਾ ਕਿੰਨੇ ਕਿਲੋਮੀਟਰ ਪੈ ਜਾਊਗਾ? 200-250 ਕਿਲੋਮੀਟਰ।
ਹੂੰ
ਤੇ ਜਹਾਜ਼ ਦੇ ਲਈ ਉਹ 200-250 ਕਿਲੋਮੀਟਰ ਕੀ ਹੁੰਦੇ ਨੇ?
ਕੁਝ ਵੀ ਨਹੀਂ।
ਜੇ ਅੰਮ੍ਰਿਤਸਰ ਉਤਰਦਾ, ਜੇ ਉਹ 12,000 ਕਿਲੋਮੀਟਰ ਚੱਲ ਕੇ ਆ ਰਿਹਾ, ਤਾਂ ਉਹ 250 ਕਿਲੋਮੀਟਰ ਹੋਰ ਚੱਲ ਕੇ ਅੰਬਾਲੇ ਨਹੀਂ ਤਾਰਿਆ ਜਾ ਸਕਦਾ।
ਹੂੰ ਬਿਲਕੁਲ।
ਗੱਲ ਇਹ ਹੈ ਕਿ ਜਾਣ ਕੇ ਤਾਰਨਾ ਨਹੀਂ ਚਾਹੁੰਦੀ ਸਰਕਾਰ।
ਹੂੰ
ਸਾਰੀ ਬਦਨਾਮੀ ਪੰਜਾਬ ਦੇ ਹਿੱਸੇ ਮੜਨਾ ਜਾਂਦਾ ਵੀ ਇਹ ਤਾਂ ਪੰਜਾਬੀਓ ਜਾ ਰਹੇ ਸੀ ਜੀ, ਸਾਡਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਇਸੇ ਕਰਕੇ ਬਾਰ-ਬਾਰ ਉੱਥੇ ਉਤਰਿਆ।
ਹੂੰ
ਇੱਕ ਗੱਲ ਮੰਨਣ ਵਾਲੀ ਹੈ, ਚਲੋ ਮੰਨ ਲੈਂਦੇ ਆ ਕਿ ਜਿਹੜਾ ਏਅਰ ਰੂਟ ਪੈਂਦਾ ਨਾ, ਉਹ ਇੱਧਰੋਂ ਈਰਾਨ, ਫਿਰ ਪਾਕਿਸਤਾਨ ਤੋਂ ਬਾਅਦ ਫਿਰ ਜਦੋਂ ਇੰਡੀਆ ਦਾਖਲ ਹੁੰਦੀਆਂ ਨੇ ਫਲਾਈਟਾਂ ਤੋਂ ਵਾਇਆ ਪੰਜਾਬ ਹੀ ਆ ਕੇ ਹੁੰਦੀਆਂ ਨੇ, ਇਹ ਏਅਰ ਰੂਟ ਬਣਿਆ ਹੋਇਆ ਹੈ ਨਾ।
ਠੀਕ ਹੈ।
ਕੁਝ ਫਲਾਈਟਾਂ ਨੇ ਜਿਹੜੀਆਂ ਦੁਬਈ ਵੱਲੋਂ ਆਉਂਦੀਆਂ, ਉਹ ਸਿੱਧਾ ਮੁੰਬਈ ਚਲੇ ਜਾਂਦੀਆਂ ਨੇ ਜਾਂ ਦਿੱਲੀ ਚਲੇ ਜਾਂਦੀਆਂ ਨੇ। ਤੇ ਉਹ ਤਾਂ ਮੰਨ ਸਕਦੇ ਆ ਕਿ ਜੀ ਜਦੋਂ ਇੰਡੀਆ ਦੇ ਵਿੱਚ ਐਂਟਰ ਹੋ ਰਿਹਾ ਤਾਂ ਪਹਿਲਾ ਅੰਮ੍ਰਿਤਸਰ ਸਾਹਿਬ ਦਾ ਬੇਸ ਆਉਂਦਾ ਤੇ ਉੱਥੇ ਹੀ ਅਗਲਾ ਤਾਰ ਲਿਆ।
ਹੂੰ
ਤੇ ਹੁਣ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਗੱਲ ਕਰਕੇ ਗਏ ਨੇ ਪ੍ਰੈਸ ਕਾਨਫਰੰਸ 'ਚ, ਕਹਿੰਦੇ ਕਿ ਅਸੀਂ ਪੁੱਛਿਆ ਉਹਨਾਂ ਨੂੰ ਵੀ ਇਹ ਦੂਸਰਾ ਵੀ ਜਹਾਜ਼ ਤੁਸੀਂ ਅੰਮ੍ਰਿਤਸਰ ਕਿਉਂ ਉਤਾਰ ਰਹੇ ਹੋ?
ਹੂੰ।
ਕਿ ਸਾਨੂੰ ਕਿਹਾ ਗਿਆ ਕਿ 119 ਚੋਂ 67 ਪੰਜਾਬੀ ਨੇ, ਤਾਂ ਕਰਕੇ ਕਿ ਜ਼ਿਆਦਾ ਪੰਜਾਬੀ ਨੇ, ਤਾਂ ਕਰਕੇ ਅਸੀਂ ਇੱਥੇ ਉਤਾਰ ਰਹੇ ਹਾਂ।
ਅੱਛਾ।
ਫਿਰ ਉਹ ਕਹਿੰਦੇ ਕਿ ਵੀ ਜਿਹੜਾ ਪਹਿਲਾ ਸੀਗਾ ਉਹਦੇ 'ਚ ਤਾਂ ਗੁਜਰਾਤੀ ਤੇ ਹਰਿਆਣਵੀ ਵੱਧ ਸੀਗੇ, 33-33 ਸੀ, ਪੰਜਾਬ ਦੇ ਤਾਂ 30 ਸੀ, ਵੀ ਉਦੋਂ ਫਿਰ ਅੰਬਾਲੇ ਜਾਂ ਫਿਰ ਗੁਜਰਾਤ 'ਚ ਕਿਉਂ ਨਹੀਂ ਲਾਇਆ?
ਹੂੰ। ਜੀ।
ਇਹ ਵੀ ਗੱਲ ਠੀਕ ਹੈ।
ਹੂੰ।
ਸੋ ਸਾਰਾ ਕੁਝ ਕੇਂਦਰ ਸਰਕਾਰ, ਉਹੀ ਗੱਲ ਆ ਨਾ ਕਿ ਪੰਜਾਬ ਦੇ ਵਿੱਚ ਵੋਟਾਂ ਨਹੀਂ ਮਿਲਦੀਆਂ ਤਾਂ ਫਿਰ ਪੰਜਾਬੀਆਂ ਦੇ ਨਾਲ ਜਾਂ ਪੰਜਾਬੀਆਂ ਦੇ ਨਾਲ ਜਿਵੇਂ ਉਹ ਇੱਕ ਸਾਂਝ ਹੁੰਦੀ ਆ ਨਾ, ਉਹ ਨਹੀਂ ਬਣ ਪਾਈ ਪਾਰਟੀ ਦੀ।
ਹੂੰ।
ਪਰ ਇਹਦਾ ਮਤਲਬ ਇਹ ਨਹੀਂ ਫਿਰ ਤੁਸੀਂ ਐਦਾਂ ਪੰਜਾਬ ਨੂੰ ਲਗਾਤਾਰ ਤੁਸੀਂ ਬਦਨਾਮ ਕਰਨ ਦੀ ਕੋਸ਼ਿਸ਼ ਕਰੋਗੇ। ਹੁਣ ਭਗਵੰਤ ਸਿੰਘ ਮਾਨ ਜਾ ਰਹੇ ਨੇ,
ਜੀ।
ਰਿਸੀਵ ਕਰਾਂਗੇ ਕਹਿੰਦੇ ਮੈਂ, ਠੀਕ ਹੈ ਕਰਨਾ ਚਾਹੀਦਾ, ਪਰ ਪਹਿਲਾਂ ਹੀ ਕਰ ਲੈਂਦੇ। ਪਹਿਲਾ ਗੱਲ ਇਹ ਸੀ ਕਿ ਜਿਸ ਦਿਨ 5 ਫਰਵਰੀ ਨੂੰ ਆਇਆ ਸੀ ਤੇ ਉਹ 4 ਫਰਵਰੀ ਨੂੰ ਸ਼ਾਇਦ ਨਤੀਜਾ ਆਇਆ ਸੀਗਾ ਦਿੱਲੀ ਦਾ,
ਹੂੰ। ਜੀ, ਦਿੱਲੀ ਇਲੈਕਸ਼ਨ ਚੱਲ ਰਹੀ ਸੀ।
ਜੇ ਮੈਂ ਗਲਤ ਨਹੀਂ ਤਾਂ, ਹੈ ਨਾ, ਤਾਂ ਸ਼ਾਇਦ 4 ਫਰਵਰੀ ਨੂੰ ਇਹ,
ਜੀ ਬਿਲਕੁਲ। ਹੂੰ। ਉਹ ਕੁਛ ਪ੍ਰਚਾਰ 'ਚ ਸ਼ਾਇਦ ਮਾਨ ਸਾਹਿਬ ਬੀਜੀ ਸੀ ਖਣੀ ਉਸ ਦਿਨ ਨਤੀਜੇ ਸੀਗੇ, ਤਾਂ ਦਿੱਲੀ ਇਲੈਕਸ਼ਨਾਂ ਦੇ ਵਿੱਚ ਪੰਜਾਬ ਸਰਕਾਰ ਉਸ ਦਿਨ ਰੁੱਝੀ ਹੋਈ ਸੀ।
ਹਾਂ ਚਲੋ ਉਹ ਆਪਾਂ ਕਹਿ ਸਕਦੇ ਹਾਂ, ਹੈ ਨਾ।
ਹੂੰ।
ਦੂਸਰੀ ਗੱਲ ਇਹ ਵੀ ਆ ਕਿ ਜਦੋਂ ਕੋਲੰਬੀਆ ਵਾਲਾ ਆਪਾਂ ਕਿੰਨੀ ਵਾਰ ਦੱਸਿਆ, ਕੋਲੰਬੀਆ ਦੇ ਵਿੱਚ ਜਦੋਂ ਇਹ ਇਮੀਗ੍ਰੈਂਟਸ ਵਾਪਸ ਆਏ ਸੀ ਤਾਂ ਉੱਥੇ ਉਹਦੇ ਪ੍ਰੈਜ਼ੀਡੈਂਟ ਨੇ ਰਿਸੀਵ ਕੀਤਾ ਸੀ ਤੇ ਵਾਹ ਵਾਹ ਬੜੀ ਹੋਈ ਸੀਗੀ।
ਜੀ। ਹੂੰ।
ਤੇ ਹੋ ਸਕਦਾ ਕਿ ਮਾਨ ਸਾਹਿਬ ਨੂੰ ਉਹ ਗੱਲ ਵੀ ਚੰਗੀ ਲੱਗੀ ਹੋਏ ਕਿ ਜੇ ਮੈਂ ਵੀ ਇੱਥੇ ਰਿਸੀਵ ਕਰਾਂ ਤਾਂ ਥੋੜ੍ਹੀ ਜਿਹੀ ਆਪਣੀ ਵੀ ਵਾਹ ਵਾਹ ਹੋ ਜੂਗੀ।
ਹੂੰ।
ਖੈਰ ਆਪਾਂ ਇਸ ਨੂੰ ਮਾੜਾ ਨਹੀਂ ਕਹਿੰਦੇ, ਚੰਗੀ ਗੱਲ ਹੈ ਜੇ ਸੂਬੇ ਦਾ ਮੁੱਖ ਮੰਤਰੀ ਉਹਨਾਂ ਨੂੰ ਰਿਸੀਵ ਕਰੂਗਾ, ਘੱਟੋ ਘੱਟ ਉਹਨਾਂ ਨੂੰ ਥੋੜ੍ਹੀ ਜਿਹੀ ਇੱਜ਼ਤ ਤਾਂ ਮਿਲੂਗੀ ਜਿਹੜੇ ਆ ਰਹੇ ਨੇ ਮੁੜ ਕੇ। ਔਰ ਰਾਜਦੀਪ, ਇਹਦੇ 'ਚ ਨਾ ਜਿਹੜੇ ਲੋਕ ਨੇ ਨਾ ਜਿਹੜੇ ਵਾਪਸ ਆ ਰਹੇ ਨੇ, ਇਹ ਮੋਸਟਲੀ 90% ਉਹ ਲੋਕ ਨੇ ਜਿਨ੍ਹਾਂ ਨੇ ਹਾਲੇ ਹਾਲੇ ਹੁਣੇ ਹੀ ਬਾਰਡਰ ਕ੍ਰਾਸ ਕਰਿਆ ਸੀ।
ਜਿਨ੍ਹਾਂ ਨੇ ਅਜੇ, ਜੀ ਬਿਲਕੁਲ,
ਤੁਸੀਂ ਦੇਖੋ ਕਿ ਕੋਈ ਕਿਸੇ ਕਹਿੰਦਾ ਕਿ ਮੈਂ ਤਾਂ ਜੀ 15 ਜਨਵਰੀ ਨੂੰ ਗਿਆ ਸੀ, ਕੋਈ ਕਹਿੰਦਾ ਜੀ ਮੈਂ ਤਾਂ ਹਜੇ, ਬਿਲਕੁਲ, ਕਿਉਂਕਿ ਅੱਗੇ ਕੀ ਹੁੰਦਾ ਸੀ, ਅੱਗੇ ਮੈਕਸੀਕੋ ਤੋਂ ਕੰਧ ਟੱਪ ਕੇ ਜਾਂ ਬਾਰਡਰ ਟੱਪ ਕੇ ਜਦੋਂ ਤੁਸੀਂ ਅਮਰੀਕਾ ਦਾਖਲ ਹੋ ਗਏ ਤਾਂ ਪੁਲਿਸ ਤੁਹਾਨੂੰ ਫੜ ਲੈਂਦੀ ਸੀ, ਉੱਥੇ ਅੱਗੇ ਉਹਨਾਂ ਦੇ ਕੈਂਪ ਨੇ, ਉੱਥੇ ਲੈ ਜਾਂਦੀ ਸੀ ਆਪਣੇ ਬੇਸ 'ਚ।
ਕਿਸੇ ਨੂੰ 9 ਦਿਨ ਹੋਏ ਸੀ, ਕਿਸੇ ਨੂੰ 4 ਦਿਨ ਹੋਏ ਸੀ। ਹੂੰ। ਹੂੰ।
ਤੇ ਕਿਉਂਕਿ ਉਦੋਂ ਕੈਚ ਐਂਡ ਰਿਲੀਜ਼ ਵਾਲੀ ਪਾਲਿਸੀ ਸੀਗੀ, ਉਹ ਕੀ ਕਰਦੇ ਸੀ ਕਿ ਜਿਹੜਾ ਕੋਈ ਬੰਦਾ ਆਇਆ ਉਹਨੂੰ ਫੜ ਲੈਂਦੇ ਸੀ, ਉਹਦੀ ਇਨਫੋਰਮੇਸ਼ਨ ਲੈ ਕੇ ਸਾਰੀ ਫਿਰ ਉਹਨੂੰ ਰਿਲੀਜ਼ ਕਰ ਦਿੰਦੇ ਸੀਗੇ ਦੂਸਰੇ ਤੀਸਰੇ ਦਿਨ ਕਿ ਜਾ ਬਈ ਹੁਣ ਤੂੰ ਜਾ ਸਕਦਾ।
ਜੀ। ਹੂੰ।
ਉਹ ਬੰਦਾ ਫਿਰ ਆਪਣਾ ਅਸਾਈਲਮ ਦਾ ਕੇਸ ਲਾ ਕੇ ਫਿਰ ਉੱਥੇ ਰਹਿਣ ਲੱਗ ਜਾਂਦਾ ਸੀ, ਕੰਮ ਕਰਨ ਲੱਗ ਜਾਂਦਾ ਸੀ। ਟਰੰਪ ਨੇ ਆਉਂਦੇ ਹੀ ਇਹ ਸਭ ਤੋਂ ਪਹਿਲਾਂ ਇਹ ਨੀਤੀ ਬਦਲੀ ਕੈਚ ਐਂਡ ਰਿਲੀਜ਼ ਦੀ।
ਜੀ। ਹੂੰ।
ਹੁਣ ਜਿਹੜੇ ਲੋਕ ਰਸਤੇ 'ਚ ਸੀ ਰਾਜਦੀਪ, ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਕਈਆਂ ਨੂੰ ਪਤਾ ਹੀ ਨਹੀਂ ਲੱਗਿਆ, ਕਿਉਂਕਿ ਪਿੱਛੇ ਏਜੰਟਾਂ ਨੂੰ ਪੈਸੇ ਮਿਲਣੇ ਨੇ, ਪੈਸੇ ਤਾਂ ਮਿਲਣੇ ਨੇ ਕਿ ਬੰਦਾ ਟੱਪ ਗਿਆ ਤਾਂ ਪੈਸੇ ਮਿਲਣਗੇ।
ਬਿਲਕੁਲ। ਹੂੰ।
ਏਜੰਟਾਂ ਨੇ ਵੀ ਇਹ ਸੋਚਿਆ ਕਿ ਫਟਾਫਟ ਯਾਰ ਟਪਾਓ ਇਹਨਾਂ ਨੂੰ ਕੰਧ ਤਾਂ ਕਿ ਆਪਣੇ ਪੈਸੇ ਆ ਜਾਣ।
ਟਪਾ ਦਿਓ।
ਬਿਲਕੁਲ।
ਇਹ ਚੀਜ਼ਾਂ ਵੀ ਹੋਈਆਂ ਨੇ। ਤੇ ਜਿਵੇਂ ਇਹ ਲੋਕ ਗਏ ਸੀਗੇ ਕਿ ਅਮਰੀਕਾ ਆ ਗਏ ਜੀ, ਹੁਣ ਆਪਾਂ ਨੂੰ ਕੋਈ ਟੈਨਸ਼ਨ ਨਹੀਂ, ਹੁਣ ਜੇ ਆਪਾਂ ਨੂੰ ਫੜ ਵੀ ਲੈਣਗੇ ਤਾਂ ਵੀ ਛੱਡ ਦੇਣਗੇ।
ਹੂੰ ਹੂੰ
ਪਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਬਾਈ ਹੁਣ ਤੁਹਾਨੂੰ ਛੱਡਣਾ ਹੀ ਨਹੀਂ, ਸਰਕਾਰ ਗਈ ਬਦਲ, ਸਰਕਾਰ ਨੇ ਨੀਤੀ ਬਦਲਤੀ, ਹੁਣ ਤਾਂ ਤੁਹਾਨੂੰ ਸਿੱਧਾ ਡਿਪੋਰਟ ਹੀ ਕਰਾਂਗੇ ਅਸੀਂ।
ਹੂੰ ਜੀ।
ਤੇ ਉਹ ਜਿਹੜੇ ਪਿਛਲੇ ਬੰਦੇ ਆਏ ਸੀ, ਕੋਈ ਰਾਜਦੀਪ 40 ਲੱਖ, 45 45 ਲੱਖ, ਇੱਕ ਤਾਂ ਕੇਸ ਉਹ ਸੀ ਕਹਿੰਦਾ ਮੈਂ 50 ਲੱਖ ਰੁਪਇਆ ਲਾ ਕੇ ਗਿਆ ਸੀ ਯਾਰ।
ਹੂੰ ਇੱਕ ਰਾਓ ਜੀ 70 ਲੱਖ ਰੁਪਏ ਦੀ ਵੀ ਆ ਰਹੀ ਆ।
ਤੇ ਇਹ 70 ਚ ਵੀ ਜਾ ਰਹੀ ਆ। ਤੇ ਇਹ ਵੀ ਇਨਫੋਰਮੇਸ਼ਨ ਆਈ ਆ ਸ਼ਾਇਦ ਹਰਿਆਣੇ ਦੇ ਵਿੱਚੋਂ, ਐਸੇ ਲੋਕ ਨੇ ਕਿ ਡੌਂਕੀ ਦੇ 1-1 ਕਰੋੜ ਰੁਪਈਆ ਵੀ ਦੇਈ ਜਾਂਦੇ ਏਜੰਟਾਂ ਨੂੰ।
ਹੂੰ ਜੀ ਬਿਲਕੁਲ।
ਹੈਰਾਨ ਆ ਯਾਰ, 1 ਕਰੋੜ ਰੁਪਈਏ ਦੇ ਨਾਲ ਤੁਸੀਂ ਕੀ ਨਹੀਂ ਕਰ ਸਕਦੇ ਇੱਥੇ,
ਹੂੰ
ਬਹੁਤ ਕੁਝ ਕਰ ਸਕਦੇ ਹੋ ਤੁਸੀਂ, ਆਪਣਾ ਕੋਈ ਛੋਟਾ ਮੋਟਾ ਚੰਗਾ ਕਾਰੋਬਾਰ ਇੱਥੇ ਸ਼ੁਰੂ ਕਰ ਸਕਦੇ ਹੋ। ਤੇ ਬਸ ਕਿਉਂਕਿ ਇੱਕ ਕੀੜਾ ਅਮਰੀਕਾ ਦਾ ਕਿ ਜੇ ਉੱਥੇ ਮਿਹਨਤ ਕਰਾਂਗੇ ਤਾਂ ਡਾਲਰ ਜ਼ਿਆਦਾ ਇੱਧਰ ਕਨਵਰਟ ਹੋ ਜਾਣਗੇ, ਇਹ ਸਿਰਫ ਇਹ ਜਿਹੜੀ ਪੈਸੇ ਦਾ ਫਰਕ ਆ ਨਾ ਰਾਜਦੀਪ, ਇਹ ਮਰਵਾਉਂਦਾ ਲੋਕਾਂ ਨੂੰ, ਇਹ ਖਿੱਚ ਕੇ ਲੈ ਕੇ ਜਾਂਦਾ ਆ ਕਿ ਅਸੀਂ ਉੱਥੇ ਇੱਕ ਸਾਲ ਕੰਮ ਕਰਾਂਗੇ ਤਾਂ ਇੰਡੀਆ ਦੇ ਵਿੱਚ 10 ਸਾਲ ਦੇ ਬਰਾਬਰ ਹੈ।
ਹੂੰ ਹੂੰ
ਇਹ ਫਰਕ ਹੈ, ਤਾਂ ਹੀ ਨਹੀਂ ਕੋਈ ਪਾਗਲ ਥੋੜ੍ਹੀ ਹੈ, ਜੇ ਇੱਥੇ ਹੀ ਡਾਲਰ ਦਾ ਬਰਾਬਰ ਰੇਟ ਹੁੰਦਾ ਫਿਰ ਸਾਡੇ ਲੋਕ ਕਿਉਂ ਜਾਂਦੇ?
ਬਿਲਕੁਲ।
ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਨਾ। ਚੀਨ ਸਾਡੇ ਨਾਲੋਂ ਕਿੱਥੇ ਅੱਗੇ ਨਿਕਲ ਗਿਆ, ਚੀਨ ਦੀ 20 ਟ੍ਰਿਲੀਅਨ ਡਾਲਰ ਤੱਕ GDP ਚਲੇਗੀ, ਅਸੀਂ ਹਜੇ 3-4 ਤੇ ਹੀ ਰੋਂਦੇ ਪਿੱਟਦੇ ਮਰਦੇ ਹਾਂ।
ਹੂੰ
ਜਦੋਂ ਤੱਕ ਉਹ ਫਰਕ ਨਹੀਂ ਮਿਟਾਉਂਦਾ ਸਾਡਾ ਦੇਸ਼ ਜਾਂ ਸਾਡੀ ਦੇਸ਼ ਦੀ ਸਰਕਾਰ, ਇਹ ਚੀਜ਼ਾਂ ਚੱਲਦੀਆਂ ਰਹਿਣਗੀਆਂ। ਹੁਣ ਅਮਰੀਕਾ ਨਹੀਂ ਤਾਂ ਸਾਡੇ ਵਾਲੇ ਕੱਲ੍ਹ ਨੂੰ ਕਿਤੇ ਹੋਰ ਪਾਸੇ ਜਾਣ ਲੱਗ ਜਾਣਗੇ, ਏਜੰਟਾਂ ਨੇ ਯੂਰਪ ਭੇਜਣ ਲੱਗ ਜਾਣਾ,
ਹੂੰ ਬਿਲਕੁਲ। ਬਹੁਤ ਜਾ ਹੀ ਰਹੇ ਆ ਰਾਓ ਜੀ ਬਾਕੀ ਕੰਟਰੀਆਂ ਦੇ ਵਿੱਚ।
ਜਾ ਰਿਹਾ ਨਾ ਯੂਰਪ ਵਾਲਿਆਂ ਨੇ ਕਰ ਦੇਣਾ, ਕਿਉਂਕਿ ਇਹ ਤਾਂ ਚੱਲਦਾ ਹੀ ਰਹਿਣਾ।
ਹੂੰ ਹੂੰ
ਜੇ ਆਪਾਂ ਕਹੀਏ ਕਿ ਅਮਰੀਕਾ ਨੇ ਬੰਦ ਕਰਤਾ, ਕੈਨੇਡਾ ਨੇ ਵੀਜ਼ੇ ਲੈਣੇ ਬੰਦ ਕਰਤੇ, ਪਰ ਲੋਕਾਂ ਨੇ ਟਿਕਣਾ ਨਹੀਂ ਹੈ, ਮਾਈਗ੍ਰੇਸ਼ਨ ਬੰਦ ਨਹੀਂ ਹੋ ਸਕਦੀ, ਲੋਕਾਂ ਨੇ ਯੂਰਪ ਦੇ ਵੱਲ ਚਲੇ ਜਾਣਾ।
ਮਾਈਗ੍ਰੇਸ਼ਨ ਬੰਦ ਹੋ ਹੀ ਨਹੀਂ ਸਕਦੀ। ਹੂੰ
ਤੇ ਹੁਣ ਜਿਹੜਾ ਜਹਾਜ਼ ਆ ਰਿਹਾ 119 ਬੰਦੇ ਦਾ ਇਹ 'ਚ ਨੇ, ਇੱਕ ਪਰਸੋਂ ਨੂੰ ਇੱਕ ਹੋਰ ਆ ਰਿਹਾ ਨਾਲ ਨਾਲ, ਦੋ ਆ ਰਹੇ ਨੇ। ਤੁਸੀਂ ਦੇਖੋ ਫਿਰ ਕਿੰਨੇ ਕੁ ਬੰਦੇ ਆਉਣਗੇ। ਉਹ ਰਿਪੋਰਟ ਬਿਲਕੁਲ ਸਹੀ ਹੈ ਕਿ 18,000 ਦੀ ਲਿਸਟ ਹੈ ਜਿਹੜੀ ਉਹ USA ਨੇ ਇੰਡੀਅਨ ਐਮਬੈਸੀ ਜਾਂ ਫਿਰ ਇੰਡੀਅਨ ਸਰਕਾਰ ਦੇ ਨਾਲ ਸਾਂਝੀ ਕੀਤੀ ਹੈ, ਜਿਹਦੇ ਤੇ ਹਾਂ ਹੋਈ ਹੈ ਕਿ ਹਾਂ ਅਸੀਂ 18 ਦੇ 18,000 ਨੂੰ ਵਾਪਸ ਕਰਦੇ ਹਾਂ। ਔਰ ਇਹ ਤਾਂ ਹਜੇ ਇੱਕ ਲਿਸਟ ਸੀ 18,000 ਦੀ, ਇਨਫੋਰਮੇਸ਼ਨ ਇਹ ਆ ਰਹੀ ਹੈ ਕਿ ਲੱਖਾਂ ਲੋਕ ਟਰੰਪ ਦੇ ਇਸ ਕਾਰਜਕਾਲ ਦੇ ਜਿਹੜੇ 4 ਸਾਲ ਨੇ ਇਹਨਾਂ 'ਚ ਵਾਪਸ ਆਉਣਗੇ, ਲੱਖਾਂ ਲੋਕ।
8 ਲੱਖ ਬੰਦਾ ਤਾਂ ਮੈਕਸੀਕੋ ਦਾ ਦੱਸਿਆ ਜਾ ਰਿਹਾ ਹੈਗਾ ਕਿ ਜਿਹੜਾ।
ਤੁਸੀਂ ਦੇਖੋ ਕਿ ਕਿੰਨਾ ਉਹ ਹੈ ਤੇ ਕਿੰਨੇ ਲੋਕ ਸਾਡੇ ਵੀ ਕਿੰਨੇ ਵਾਪਸ ਆਉਣਗੇ।
ਹੂੰ
ਤੇ ਉਹਨਾਂ ਦੇ ਲਈ ਸਰਕਾਰਾਂ ਕੀ ਕਰਨਗੀਆਂ? ਕਿਉਂਕਿ ਸਰਕਾਰਾਂ ਤੋਂ ਦੁਖੀ ਹੋ ਕੇ, ਆਪਣੇ ਘਰ ਦੀ ਹਾਲਤ ਤੋਂ ਦੁਖੀ ਹੋ ਕੇ ਹੀ ਗਏ ਸੀ ਉਹ। ਨਹੀਂ ਬੰਦਾ ਕਿਹੜਾ ਆਪਣੇ ਪਰਿਵਾਰ ਨੂੰ ਛੱਡ ਕੇ ਜਾਂਦਾ? ਕਈ ਆਪਣੇ ਬੱਚੇ ਛੱਡ ਕੇ ਗਏ ਨੇ ਛੋਟੇ ਛੋਟੇ ਪਿੱਛੇ। ਤੇ ਪਰ ਉਹ ਦੇਖੋ, ਉਹਨਾਂ ਦੇ ਨਾ ਤਾਂ ਉਹ 40-45 ਲੱਖ ਰੁਪਏ ਰਹੇ ਕਿਸੇ ਕੰਮ ਦੇ, ਵਾਪਸ ਉਹ ਆ ਗਏ।
ਹੂੰ
ਵਾਪਸ ਆਉਂਦੇ ਹੋਏ ਵੀ ਤੁਹਾਨੂੰ ਹੱਥ ਕੜੀਆਂ ਤੇ ਬੇੜੀਆਂ ਪੈਰਾਂ ਦੇ ਵਿੱਚ ਲੱਗੀਆਂ ਹੋਈਆਂ ਨੇ, ਇੱਜ਼ਤ ਹੈ ਜਿਹੜੀ ਤੁਹਾਡੀ ਉਹ ਸਮਾਜ ਦੇ ਵਿੱਚ ਚਲੀ ਗਈ। ਇਹ ਬੰਦੇ ਸਰਵਾਈਵ ਕਰਨਗੇ ਤਾਂ ਕਰਨਗੇ ਕਿਵੇਂ? Will power ਇਹਨਾਂ ਨੂੰ ਬਹੁਤ ਸਟਰੋਂਗ ਕਰਨੀ ਪਊਗੀ ਆਪਣੀ। ਤੇ ਜਿਸ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਸਾਹਿਬ ਸਾਡੇ ਗਏ ਹੋਏ ਸੀਗੇ, ਤੇ ਇਹਨਾਂ ਨੂੰ ਜ਼ਰੂਰ ਗੱਲ ਕਰਨੀ ਚਾਹੀਦੀ ਸੀਗੀ, ਜਿਹੜੀ ਕਿ ਨਹੀਂ ਕੀਤੀ, ਕਿ ਇਹ ਜੇ ਡਿਪੋਰਟੇਸ਼ਨ ਹੋ ਰਹੀ ਹੈ ਜੀ, ਤੁਸੀਂ ਥੋੜ੍ਹਾ ਜਿਹਾ ਸਨਮਾਨ ਦੇ ਨਾਲ ਸਾਡੇ ਬੰਦਿਆਂ ਨੂੰ ਭੇਜੋ। ਅਸੀਂ ਕਿਹੜਾ ਇਨਕਾਰ ਕਰਦੇ ਹਾਂ ਯਾਰ ਵੀ ਸਾਡੇ ਬੰਦੇ ਨਹੀਂ ਹੈ?
ਹੂੰ
ਅਸੀਂ ਕਹਿ ਰਹੇ ਹਾਂ ਨਾ, ਮੰਨ ਰਹੇ ਹਾਂ ਕਿ ਸਾਡੇ ਬੰਦੇ ਨੇ, ਅਸੀਂ ਲੈਣ ਦੇ ਲਈ ਵੀ ਤਿਆਰ ਆ, ਪਰ ਥੋੜ੍ਹਾ ਜਿਹਾ ਇੱਜ਼ਤ ਦੇ ਨਾਲ ਤਾਂ ਤੁਸੀਂ ਭੇਜ ਸਕਦੇ ਹੋ।
ਬਿਲਕੁਲ। ਹੂੰ
ਤੇ ਹੁਣ ਗੱਲ ਇਹ ਹੈ ਕਿ ਹਜੇ ਵੀ ਸਾਡੀ ਸਰਕਾਰ ਨਹੀਂ ਬੋਲ ਰਹੀ। ਜੇ ਹੁਣ ਨਹੀਂ ਬੋਲ ਰਹੀ, ਫਿਰ ਕਦੋਂ ਬੋਲੂਗੀ? ਕਿਉਂਕਿ ਅੰਕੜਾ ਵੱਡਾ, ਫਿਰ ਇੱਦਾਂ ਤਾਂ ਜਹਾਜ਼ ਦੇ ਜਹਾਜ਼ ਭਰੇ ਆਉਣਗੇ, ਤੇ ਕਿਤੇ ਇਹ ਥੋੜ੍ਹੀ ਆ ਹਰ ਵਾਰ ਅੰਮ੍ਰਿਤਸਰ ਤੇ ਹੀ ਲੈਂਡ ਕਰੂਗਾ। ਇਹ ਵੱਡੇ ਸਵਾਲ ਨੇ।
ਬਿਲਕੁਲ।
ਤੇ ਇਹ ਕਿਤੇ ਨਾ ਕਿਤੇ ਦੇਖੋ ਇਹ ਕੋਸ਼ਿਸ਼ ਹੈਗੀ ਆ ਕਿ ਅੰਮ੍ਰਿਤਸਰ ਉਤਾਰੀ ਚੱਲੋ, ਬਦਨਾਮੀ ਹੁੰਦੀ ਆ ਪੰਜਾਬ ਦੀ, ਹੋਈ ਜਾਣ ਦਿਓ। ਇੰਟਰਨੈਸ਼ਨਲ ਮੀਡੀਆ 'ਚ ਖਬਰ ਜਾਂ ਨੈਸ਼ਨਲ ਮੀਡੀਆ 'ਚ ਕੀ ਖਬਰ ਜਾਂਦੀ ਹੈ? USA ਤੋਂ ਪਲੇਨ ਆਇਆ ਜੀ, ਅੰਮ੍ਰਿਤਸਰ ਉਤਰਿਆ, ਪੰਜਾਬ ਉਤਰਿਆ, ਗੱਲ ਤਾਂ ਇਹੀ ਹੈ ਨਾ।
ਹੂੰ ਜੀ
ਸੋ ਇਹ ਚੀਜ਼ਾਂ ਦੇ ਬਾਰੇ ਥੋੜ੍ਹਾ ਜਿਹਾ ਸੋਚਣਾ ਪਊਗਾ। ਸਾਡੀ ਸਰਕਾਰ, ਸਾਡੇ ਮੁੱਖ ਮੰਤਰੀ ਨੇ ਥੋੜ੍ਹਾ ਜਿਹਾ ਸੋਚਿਆ, ਚੰਗੀ ਗੱਲ ਹੈ, ਕੱਲ੍ਹ ਨੂੰ ਉਹਨਾਂ ਨੂੰ ਰਿਸੀਵ ਵੀ ਕਰਨਗੇ। ਪਰ ਸੈਂਟਰ ਸਰਕਾਰ ਕਦੋਂ ਤੋਂ ਗੰਭੀਰ ਹੋ ਕੇ ਇਸ ਬਾਰੇ ਸੋਚੂਗੀ? ਸਰਕਾਰ ਨੂੰ ਥੋੜ੍ਹਾ ਜਿਹਾ ਸਟੈਂਡ ਲੈ ਲੈਣਾ ਚਾਹੀਦਾ।
ਜੀ।